ਬੱਚਿਆਂ ਦੀ ਲੜਾਈ ਵਿੱਚ ਵੱਡਿਆਂ ਦੀ ਦਖਲਅੰਦਾਜ਼ੀ ਤੇ ਨਿਹੰਗ ਸਿੰਘਾਂ ਨੇ ਲਿਆ ਵੱਡਾ ਐਕਸ਼ਨ।
ਇਹ ਤੇਰਾ ਫਰਜ਼ ਬਣਦਾ ਨਹੀਂ, ਮੈਂ ਇੱਕ ਗੱਲ ਬਣ, ਤੇਰੇ ਜਵਾਕ ਨੂੰ ਕੁੱਟੇ ਕੋਈ, ਕੀ ਤੇਰੇ ਦਿਲ ਤੇ ਬੀਤੂਗੀ? ਆਹ ਦੇਖ ਨਾ ਕੀ ਹਾਲ ਕੀਤਾ, ਇੱਧਰ ਦੇਖ।
ਉਹਦੀ ਵੀ ਅੱਖ ਤੇ ਦੇਖੋ ਨੀਲ ਪਏ ਹੋਏ ਆ।
ਆਹ ਦੇਖੋ।
ਬੁਲਾਨਾ ਮੈਂ ਤੁਹਾਨੂੰ।
ਆਹ ਦੇਖ ਕੀ ਹਾਲ ਕੀਤਾ।
ਇਹਨਾਂ ਦੀ ਕਰਦੇ ਰਾਜੂ ਨੂੰ ਸਮਝਾਉਂਦੇ।
ਤੇ ਮਾਰਾ ਤੇਰਾ ਵੀ ਫਰਜ਼ ਬਣਦਾ ਇਹ ਉਹਨੂੰ ਪਿਆਰ ਨਾਲ ਸਮਝਾਉਣਾ।
ਇੱਥੇ ਆ ਕੇ ਕਿਹਾ ਰਾਜੂ ਨੂੰ, ਮੇਰੇ ਪੁੱਤ ਚਪੇੜ ਚਪੇੜ।
ਵੇਖ ਲਾ ਸਾਡੀ ਲੜਾਈ ਨਾ, ਰਾਜੂ ਨੂੰ ਪੁੱਛ ਲੈ, ਮੈਂ ਕੱਲ੍ਹ ਦੀ ਕੋਲੋਂ ਲੰਘੀ, ਮੈਂ ਕਿਹਾ ਤੈਨੂੰ ਕੁਝ?
ਵਿਆਹ ਸ਼ਾਦੀ ਸੀਗਾ ਤੁਹਾਨੂੰ।
ਵਿਆਹ ਸ਼ਾਦੀ ਦੇ ਵਿੱਚ ਲਾਉਣੇ ਪੈਗ ਲਾਇਆ ਸੀਗਾ ਤੇ ਪੈਗ ਦੇ ਵਿੱਚ ਇਹ ਥੋੜੀ ਆ ਯਾਰ, ਆਪਾਂ ਨੂੰ ਬੱਚੇ ਵੀ ਨਿੱਕੇ ਨਿੱਕੇ ਦੱਸਦੇ ਆ, ਆਪਣੀ ਘਰ ਵਾਲੀ ਕਿਉਂ ਨਹੀਂ ਮਿਲਦੀ ਗੀ? ਆਪਣੇ ਬੱਚੇ ਕਿਉਂ ਨਹੀਂ ਮਿਲਦੇ ਗੇ ਪੈਗ ਦੇ ਵਿੱਚ? ਤੂੰ ਗੁਰਸਿੱਖ ਬੰਦਾ, ਤੂੰ ਦਾਰੂ ਪੀਂਦਾ ਚੰਗਾ ਲੱਗਦਾ ਹੈਗਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਅਸੀਂ ਭੱਟੀਆਂ, ਜੱਸੀਆਂ ਭੱਟੀਆਂ ਦੇ ਵਿੱਚ ਪਹੁੰਚੇ ਹੋਏ ਆ, ਜੋ ਕਿ ਅੱਜ 10 ਸਾਲ ਦੇ ਬੱਚੇ ਨੂੰ ਕੁੱਟਿਆ ਗਿਆ, ਤੇ ਜੋ ਸਾਡੇ ਕੋਲੇ ਵੀਡੀਓ ਇੱਕ ਆਈ ਸੀਗੀ ਵੀ ਉਹਦੇ ਵਿੱਚ ਇੱਕ ਕੋਈ ਕੰਮ ਕਰਦਾ ਹੈਗਾ ਕਬਾੜ ਕਬੂੜ ਦਾ, ਖਣੀ ਟਾਇਰਾਂ ਟੂਰਾਂ ਦਾ ਕਰਦਾ, ਪੈਂਚਰ ਪੁੰਚਰ ਲਾਉਂਦਾ, ਖਣੀ ਇਦਾਂ ਦਾ ਹੀ ਕੰਮ ਕਰਦਾ, ਤੇ ਉਹਨੇ ਜਵਾਕ ਨੂੰ ਕੁੱਟਿਆ ਚੰਗਾ, ਡਾਂਗਾ ਡੂੰਗਾ ਲਾਸਾਂ ਲੂਸਾਂ ਪਈਆਂ ਨੇ ਚੰਗੀਆਂ। ਤੇ ਅਸੀਂ ਅੱਜ ਉਹ ਤੇ ਕਾਰਵਾਈ ਕਰਨ ਆਏ ਆ। ਹੁਣ ਦੇਖਦੇ ਹਾਂ ਕੀ ਬਣਦਾ, ਅੱਗੇ ਚੱਲ ਕੇ ਦੇਖਦੇ ਹਾਂ ਅਗਲੀ ਕਾਰਵਾਈ ਕੀ ਕਰਦੇ ਹਾਂ। ਜਾ ਕੇ ਉਹਦੀ ਦੁਕਾਨ ਤੇ ਫੇਰ ਦੇ ਉਹਦੇ 70 ਪਰੇਡ ਕਰਾਂਗੇ।
ਤੇ ਬਾਬਾ ਜੀ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ?
ਪੁਲਿਸ ਵਾਲੇ ਆਏ ਸੀਗੇ, ਕਹਿੰਦੇ ਰਾਤੀ ਫੜਾਏ ਗਏ। ਮੈਂ ਨਹੀਂ ਕਹਿ ਰਿਹਾ, ਇਹ ਸੰਗਤ ਕਹਿ ਰਹੀ ਇੱਥੋਂ ਦੀ, ਕਹਿੰਦੀ ਵੀ ਆਏ ਸੀ ਪੁਲਿਸ ਵਾਲੇ, ਫੇਰ ਛੱਡਤਾ, ਵੀ ਉਹਨੇ ਦਾਰੂ ਪੀ ਕੇ ਕਹਿੰਦੇ ਕੁੱਟਿਆ ਹੈਗਾ। ਵੀ ਇੱਕ ਤਾਂ ਤੂੰ ਅੰਮ੍ਰਿਤਧਾਰੀ ਹੈਗਾ, ਇੱਕ ਤੂੰ ਦਾਰੂ ਪੀਣਾ ਹੁੰਦਾ, ਇਹ ਕਿਹੜੀ ਕਿਤਾਬਾਂ ਦੇ ਵਿੱਚ ਲਿਖਿਆ ਵੀ ਤੂੰ ਸਿੱਖਾਂ ਨੂੰ ਬਦਨਾਮ ਕਰੇ? ਅੱਜ ਤਾਂ ਇਹ ਵੀ ਉੱਤੇ ਕਾਰਵਾਈ ਹੋਊਗੀ ਵੀ ਇੱਕ ਤਾਂ ਤੂੰ ਦਾਰੂ ਪੀ ਕੇ ਬਾਣਾ ਪਾਇਆ ਜਾਂ ਬਾਣਾ ਲਾਹ ਦੇ, ਦਾਰੂ ਕਿਉਂ ਪੀਂਦਾ ਹੈਗਾ?
ਜੀ ਜੀ।
ਇਹ ਵੀ ਅੱਜ ਕਾਰਵਾਈ ਕਰਾਂਗੇ। ਤੇ ਬੱਚੇ ਨੂੰ ਵੀ ਕੁੱਟਿਆ ਦਾਰੂ ਪੀ ਕੇ, ਇਹ ਮਾੜੀਆਂ ਗੱਲਾਂ ਨੇ ਉਹਦੇ ਵਾਸਤੇ ਬਹੁਤ ਜ਼ਿਆਦੀਆਂ। ਬਾਕੀ ਸਾਡੇ ਸੈਕਟਰੀ ਸਾਹਿਬ ਦੱਸਣਗੇ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਅੱਜ ਇੱਥੇ ਭੱਟੀਆਂ ਕਲੋਨੀ ਦੇ ਵਿੱਚ, ਚਿੱਟੀ ਕਲੋਨੀ ਦੇ ਵਿੱਚ ਅਸੀਂ ਪਹੁੰਚੇ ਹਾਂ, ਬਹਾਦਰ ਕੇ ਰੋਡ, ਜਿੱਥੇ ਕਿ ਇੱਕ ਭੈਣ ਦਾ ਸਾਨੂੰ ਸੱਦਾ ਆਇਆ ਸੀਗਾ ਕਿ ਉਹਦੇ ਬੱਚੇ ਨਾਲ ਕੁੱਟਮਾਰ ਹੋਈ ਸੀ। 10 ਸਾਲ ਦਾ ਬੇਟਾ ਸੀ ਉਹਨਾਂ ਦਾ ਤੇ ਬੱਚੇ ਬੱਚੇ ਆਪਸ 'ਚ ਲੜ ਪਏ ਔਰ ਉਸ ਭਾਈ ਨੇ ਆ ਕੇ ਦੋ ਚਾਰ ਸੋਟੀਆਂ ਇਹਦੇ ਮਾਰੀਆਂ ਔਰ ਇਹਦੇ ਲਾਸ਼ਾਂ ਪੈ ਗਈਆਂ ਔਰ ਭੈਣ ਨੂੰ ਬੜਾ ਦੁੱਖ ਲੱਗਾ। ਉਹ ਪਰਚਾ ਕਟਾਉਣ ਵੀ ਗਏ ਸੀਗੇ ਤੇ ਚਲੋ ਪੁਲਿਸ ਕੋਲ ਵੀ ਕੇਸ ਗਿਆ, ਸਾਡੇ ਕੋਲ ਵੀ ਗੱਲ ਪਹੁੰਚੀ ਹੈ ਤੇ ਅਸੀਂ ਇੱਥੇ ਆਏ ਹਾਂ। ਦੋਨਾਂ ਧਿਰਾਂ ਦਾ ਹੁਣ ਫੈਸਲਾ ਹੋ ਗਿਆ ਜੀ। ਦੋਨਾਂ ਧਿਰਾਂ ਨੂੰ ਬਹੁਤ ਹੀ ਆਪਣੀ ਗੱਲ ਦੇ ਉੱਤੇ ਬਹੁਤ ਜ਼ਿਆਦਾ ਫੀਲ ਹੋਇਆ ਔਰ ਭਾਈ ਸਾਹਿਬ ਨੇ ਵੀ ਆਪਣੀ ਮਾਫੀ ਮੰਗ ਲਈ ਆ ਵੀ ਮੇਰੇ ਤੋਂ ਗਲਤੀ ਨਾਲ ਬੱਚੇ ਨੂੰ ਕੁੱਟ ਹੋ ਗਿਆ ਆ, ਅੱਗੇ ਤੋਂ ਮੈਂ ਨਹੀਂ ਕਰਾਂਗਾ। ਤੇ ਹੁਣ ਦੋਨਾਂ ਧਿਰਾਂ ਦਾ ਫੈਸਲਾ ਹੋ ਗਿਆ ਜੀ, ਦੋਨਾਂ ਨੂੰ ਮਨਜ਼ੂਰ ਹੈ। ਅੱਗੇ ਤੋਂ ਬੱਚਿਆਂ ਦੇ ਆਪਣੇ ਕੰਟਰੋਲ ਰੱਖਣਗੇ ਤੇ ਆਪੋ ਆਪਣੇ ਬੱਚਿਆਂ ਸਾਂਭ ਕੇ ਰੱਖੋ ਤਾਂ ਕਿ ਵੱਡਿਆਂ ਤੱਕ ਲੜਾਈ ਨਾ ਜਾਵੇ। ਸੋ ਸਾਰੇ ਵੀਰ ਰਲ ਮਿਲ ਕੇ ਰਿਹਾ ਕਰੋ, ਇਹੀ ਅਸੀਂ ਬਚਨ ਕਰਦੇ ਹਾਂ ਜੀ। ਇਸੇ ਕਰਕੇ ਸਾਰੀ ਗੁਰੂ ਕੀ ਲਾਡਲੀ ਫੌਜ ਇੱਥੇ ਪਹੁੰਚੀ ਹੈ ਜੀ ਔਰ ਦੋਨਾਂ ਧਿਰਾਂ ਦਾ ਫੈਸਲਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਥੋੜਾ ਮਾਈਕ ਤੇ।
ਮਨਰਾਜ ਸਿੰਘ।
ਮਨਰਾਜ ਬੇਟਾ, ਕੀ ਹੋਇਆ ਤੇਰੇ ਨਾਲ ਜਿਹੜਾ ਇੰਨੀਆਂ ਲਾਸ਼ਾਂ ਪਈਆਂ ਹੋਈਆਂ ਵਾ? ਦੱਸੇਗਾ ਕੀ ਗੱਲ ਹੋਈ ਹੈ?
ਮੈਂ ਦੁਕਾਨ ਤੇ ਗਿਆ, ਉਹਨੇ ਮੈਨੂੰ ਚੋਰ ਆਖਿਆ।
ਕਿੰਨੇ?
ਉਹ ਉਹਦੇ ਭਤੀਜੇ ਨੇ, ਡੁੱਗੂ ਨੇ।
ਕਿਉਂ ਆਖਿਆ? ਕੀ ਕਾਰਨ ਸੀਗਾ ਤੈਨੂੰ ਚੋਰ?
ਕਾਰਨ ਉਹ ਉੱਥੇ ਗੱਤਾ ਪਿਆ ਸੀ, ਗੱਤਾ ਲਿਆਂਦਾ, ਗੱਤੇ ਦੇ ਵਿੱਚ ਜੁੱਤੀਆਂ ਪਾਈਆਂ ਸੀ।
ਅੱਛਾ।
ਤਾਂ ਉਹਦਾ ਤਾਇਆ ਕਹਿੰਦਾ ਗੱਤਾ ਲਿਆ।
ਅੱਛਾ।
ਤੇ ਉਹ ਤੋਂ ਕਹਿਤਾ ਉਹਨੇ ਚੋਰ, ਤੇ ਮੈਂ ਚਪੇੜ ਮਾਰਤੀ ਤੇ ਉਹਦੇ ਤਾਏ ਨੇ ਆਣ ਕੇ ਮੇਰੇ ਡਾਂਗ ਮਾਰੀ।
ਅੱਛਾ।
ਹਾਂਜੀ।
ਤੇ ਉਹਨੂੰ ਤੇ ਤੈਨੂੰ ਕਿਸ ਨੇ ਛੁਡਾਇਆ ਤੈਨੂੰ?
ਉਹਨੇ ਆ ਸਾਡੇ ਘਰ ਦੇ ਮੂਹਰੇ।
ਘਰਦਿਆਂ ਨੂੰ ਕਿੱਦਾਂ ਪਤਾ ਲੱਗਿਆ ਵੀ ਤੇਰੇ ਨਾਲ ਕੁੱਟਮਾਰ ਹੋਈ ਹੈ? ਉਸ ਤੋਂ ਬਾਅਦ ਤੈਨੂੰ ਕਿਹਨੇ ਦੱਸਿਆ ਫਿਰ?
ਨਹੀਂ, ਅਸੀਂ ਇਕੱਠੇ ਆ।
ਇਹ ਇਕੱਠੇ ਹੀ ਹਾਂ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡੇ ਬੱਚੇ ਦਾ? ਕੀ ਹੋਇਆ ਕੀ ਹੈ ਬੱਚੇ ਦੇ ਜਿਹੜੇ ਇੰਨੇ ਸੱਟਾਂ ਦੇ ਨਿਸ਼ਾਨ ਪਏ ਹੋਏ ਆ?
ਵੀਰ ਜੀ, ਇਹਦਾ ਨਾਮ ਮਨਰਾਜ ਸਿੰਘ ਆ।
ਅੱਛਾ ਜੀ।
ਤੇ ਇਹ ਦੁਕਾਨ ਤੇ ਗਿਆ ਆ, ਦੁਕਾਨ ਤੇ ਬੱਚੇ ਬੱਚੇ ਲੜ ਪਏ, ਉਹਨਾਂ ਚੋਰ ਕਹਿਤਾ, ਇਹਨੇ ਚਪੇੜ ਮਾਰਤੀ ਆ। ਉਹਨਾਂ ਦਾ ਡੈਡੀ ਜਿਹੜਾ ਘਰ ਆਣ ਕੇ ਕੁੱਟਣ ਆਇਆ ਆ।
ਅੱਛਾ ਜੀ।
ਹਾਂਜੀ, ਉਹਨਾਂ ਨੇ ਤਿੰਨ ਚਾਰ ਡਾਂਗਾਂ ਮਾਰਤੀਆਂ। ਮੈਂ ਉਹਨੂੰ ਇੰਨੀ ਗੱਲ ਆਂਦੀ ਰਹੀ, ਵੀਰਾ ਦੱਸ ਜਿਹੜੀ ਗੱਲ ਆ, ਮੂੰਹ ਨਾ ਕਰ, ਮੂੰਹ ਨਾ ਕਰ। ਉਹਨੇ ਕੋਈ ਸੁਣੀ ਗਿਣੀ ਨਹੀਂ ਆ। ਇਹਨੂੰ ਮਾਰਦਿਆਂ ਮਾਰਦਿਆਂ ਮੈਂ ਆਪਣੇ ਪਿੱਛੇ ਕਰ ਲਿਆ, ਉਹ ਮੇਰੇ ਵੀ ਹੱਥੀਂ ਪੈ ਗਿਆ। ਉਹਨੇ ਇਹ ਡੰਡਾ ਆਪਣੀ ਦੁਕਾਨ ਤੋਂ ਲੈ ਕੇ ਆਇਆ।
ਕਿਸ ਚੀਜ਼ ਦੇ ਨਾਲ ਕੁੱਟਿਆ ਬੱਚੇ ਨੂੰ?
ਡੰਡਾ ਵੀਰ ਜੀ ਉਹ ਆਪਣੇ ਹੱਥ 'ਚ ਹੀ ਰੱਖਦਾ, ਪਤਾ ਨਹੀਂ ਕਿੰਨਿਆਂ ਕੁ ਜਣਿਆਂ ਨੂੰ ਮੇਰੇ ਹੁੰਦਿਆਂ ਉਹਨੇ ਡੰਡਿਆਂ ਨਾਲ ਕੁੱਟ ਛੱਡਿਆ।
ਕੌਣ ਵਿਅਕਤੀ ਹੈ ਜਿਹਨੇ ਕੁੱਟਿਆ ਤੇ ਕੀ ਐਡਾ ਵੱਡਾ ਕੀ ਕਾਰਨ ਹੋ ਗਿਆ ਕਿ ਬੱਚੇ ਨੂੰ ਉਹਨੂੰ ਇੰਨਾ ਬੇਰਹਿਮੀ ਨਾਲ ਕੁੱਟਿਆ?
ਉਹ ਹੁਣ ਮਾਲਕ ਜਾਣਦਾ, ਚਾਹੇ ਉਹਨੂੰ ਪਤਾ ਉਹ ਕਿਹੜੀ ਗੱਲੋਂ ਇੰਨਾ ਉਹਨੇ ਹਿਸਾਬ ਨਾਲ ਕੁੱਟ ਲਿਆ।
ਅੱਛਾ ਜੀ, ਤੇ ਇਹਦੀ ਇਤਲਾਹ ਤੁਸੀਂ ਦਿੱਤੀ ਹੈ ਪ੍ਰਸ਼ਾਸਨ ਨੂੰ, ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ। ਹਾਂਜੀ, ਪੁਲਿਸ ਨੂੰ ਕੀਤੀ ਆ ਵੀਰ ਜੀ।
ਤੇ ਜਿਹੜੇ ਇਹਦੇ ਸੱਟਾਂ ਨੂੰ ਲੱਗੀਆਂ ਹੋਈਆਂ, ਲਾਸ਼ਾਂ ਪਈਆਂ, ਇਹਦੀ ਕੋਈ ਐਮਐਲਆਰ ਕਟਾਈ ਤੁਸੀਂ ਸਿਵਲ?
ਹਾਂਜੀ, ਕਟਾਈ ਜੀ ਵੀਰ ਜੀ।
ਅੱਛਾ ਜੀ, ਤੇ ਥਾਣਾ ਕਿਹੜਾ ਲੱਗਦਾ ਤੁਹਾਨੂੰ ਜੀ?
ਹਾਂਜੀ। ਸਲੇਮ ਟਾਬਰੀ, ਸਲੇਮ ਟਾਬਰੀ ਵੀਰ ਜੀ।
ਅੱਛਾ ਜੀ।
ਹਾਂਜੀ।
ਕਿਹੜੀ ਜਗ੍ਹਾ ਹੋਇਆ ਜਿਹੜਾ ਮਾਮਲਾ ਜਿਹੜਾ ਤੁਹਾਡੇ ਬੱਚੇ ਨੂੰ ਕੁੱਟਿਆ?
ਚਿੱਟੀ ਕਲੋਨੀ ਜੋ ਗੁਰਦੁਆਰੇ ਦੇ ਸਾਹਮਣੇ ਗਲੀ ਪੈ ਜਾਂਦੀ ਆ।
ਅੱਛਾ ਜੀ।
ਉਹ ਆਪਣੇ ਘਰ ਤੋਂ ਚਾਰ ਘਰ ਸਾਡਾ ਘਰ ਪਿੱਛੇ ਜੋ ਉਹਦਾ ਪੈਂਦਾ।
ਅੱਛਾ ਜੀ।
ਜਿੱਥੇ ਜਾ ਕੇ ਉਹਨੇ ਕੀਤੇ।
ਸਾਈਕਲਾਂ ਵਾਲੀ ਦੁਕਾਨ ਆ।
ਤੇ ਜਿਹੜੀ ਇਹ ਲੜਾਈ ਸੀ, ਇਹ ਬੱਚੇ ਬੱਚਿਆਂ ਦੀ ਲੜਾਈ ਸੀ ਜਿਹਦੇ ਵਿੱਚ?
ਬੱਚੇ ਬੱਚਿਆਂ ਦੀ ਲੜਾਈ 8:30 ਵਜੇ, 8:45 ਵਜੇ ਰਾਤ ਹੋਈ ਜੀ।
ਅੱਛਾ ਜੀ, ਲੜਾਈ ਬੱਚੇ ਬੱਚੇ ਦੀ ਹੋਈ ਸੀ ਲੇਕਿਨ ਉਹਦੇ ਚਾਚੇ ਨੇ ਇਹਨੂੰ ਕੁੱਟਤਾ।
ਬੱਚਿਆਂ ਬੱਚਿਆਂ ਦੀ ਲੜਾਈ। ਹਾਂਜੀ, ਚਾਚੇ ਨੇ ਕੁੱਟਿਆ ਜੀ।
ਠੀਕ।
ਹਾਂਜੀ, ਤੇ ਜੇ ਜਦੋਂ ਪੁਲਿਸ ਆਈ ਆ ਕੱਲ੍ਹ, ਪੁਲਿਸ ਅਗਲੇ ਦਿਨ ਫੜਨ ਵਾਸਤੇ, ਉਹਦੀ ਘਰ ਦੀ ਨੂੰ ਆਂਦੀ ਆ, ਇਹਦਾ ਪੈਗ ਲੱਗਾ ਸੀ, ਇਹ ਤਾਂ ਗੁੱਸੇ 'ਚ ਚੱਲ ਗਿਆ ਮਾਰਨ ਵਾਸਤੇ।
ਅੱਛਾ, ਤੇ ਪੁਲਿਸ ਵੱਲੋਂ ਫਿਰ ਕੋਈ ਕਾਰਵਾਈ ਨਹੀਂ ਕੀਤੀ ਗਈ ਇਹ ਗੱਲ ਸੁਣ ਕੇ ਵੀ?
ਤੇ ਉਹਨਾਂ ਨੂੰ ਲੈ ਗਏ ਆ, ਫੇਰ ਵਾਪਸੀ ਆ ਕੇ ਮੁੜ ਕੇ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਭੈਣ ਜੀ, ਤੁਸੀਂ ਕਹਿੰਦੇ ਦਾਰੂ ਪੀਤੀ, ਨਾਲੇ ਉਹ ਕਹਿੰਦੇ ਅੰਮ੍ਰਿਤਧਾਰੀ ਆ। ਅੰਮ੍ਰਿਤਧਾਰੀ ਆ ਬੰਦਾ ਉਹ?
ਅੰਮ੍ਰਿਤਧਾਰੀ ਆ, ਦਸਤਾਰ ਸਜਾਈ ਆ ਉਹਨੇ।
ਅੱਛਾ ਜੀ।
ਹਾਂ, ਜਦੋਂ ਗੁਰਦੁਆਰੇ ਜਾਂਦਾ ਪੂਰਾ ਸਜਿਆ ਹੁੰਦਾ ਆ।
ਤੇ ਉਹਦੀ ਘਰ ਵਾਲੀ ਕਹਿ ਰਹੀ ਸ਼ਰਾਬ ਪੀ ਰਹੀ ਹੈ।
ਹਾਂ, ਉਹਦੀ ਘਰ ਵਾਲੀ ਨੇ ਆਖਿਆ ਤੇ ਇਹਦਾ ਦਾਰੂ ਪੈਗ ਲੱਗਾ ਸੀ ਤਾਂ ਕਰਕੇ ਇਹ ਚਲ ਗਿਆ।
ਤੇ ਦਾਰੂ ਪੀ ਕੇ ਉਹਨੂੰ ਆਪਣੇ ਬੱਚੇ ਨਜ਼ਰ ਨਹੀਂ ਆਏਗੇ ਵੀ ਜੋ ਕੁੱਟਦਾ ਮਾਰਦਾ ਸੀਗਾ ਤੇ ਉਹ ਜਵਾਕ ਨੇ 10 ਸਾਲ ਦੇ ਬੱਚੇ ਨੂੰ ਛੱਲੀ ਵਾਂਗੂ ਸਾਂਗ ਮਾਰਿਆ ਹੈਗਾ।
ਉਹ ਤੇ ਇਹੋ ਤੇ ਗੁੱਸਾ ਸੀ ਤੇ ਤੂੰ ਮੈਨੂੰ ਆਣ ਕੇ ਦੱਸ ਦਿੰਦਾ
ਇਹ ਉਹ ਤਾਂ ਵੀਰੇ ਸਾਰੇ ਕਹਿੰਦੇ ਹੀ ਆ ਵੀ ਉਹਨੂੰ ਏਦਾਂ ਕਿ ਕਰਨਾ ਨਹੀਂ ਚਾਹੀਦਾ, ਬੱਚੇ ਵੇਖਣਾ ਚਾਹੀਦਾ।
ਹਾਂਜੀ।
ਤੇ ਭੈਣ ਜੀ ਤੇਰੇ ਬੱਚੇ ਨੇ ਆਹ ਗਲਤੀ ਕੀਤੀ, ਮੈਂ ਨਾ ਹੀ ਉਹਨੂੰ ਪੁੱਛਦੀ ਤੇ ਫੇਰ ਮੈਨੂੰ ਦੱਸ ਦੇ, ਤੇ ਇਹਨੇ ਕਿਉਂ ਨਹੀਂ ਪੁੱਛਿਆ ਆਪਣੇ ਬੱਚੇ ਨੂੰ?
ਭਾਜੀ, ਗਲਤੀ ਮੰਨਦੇ ਹੋ ਫਿਰ ਤੁਸੀਂ ਜਿਹੜਾ ਬੱਚੇ ਨੂੰ ਮਾਰਿਆ ਵਾ?
ਮੰਨ ਗਿਆ ਭਾਜੀ ਗਲਤੀ।
ਬੱਚੇ ਦੇ ਸਾਰੇ ਸਰੀਰ ਤੇ ਲਾਸ਼ਾਂ ਪਈਆਂ ਹੋਈਆਂ।
ਹਾਂਜੀ, ਮਾਰਿਆ ਜੀ।
ਮੰਨਦੇ ਹੋ ਇਹ ਗਲਤੀ ਹੈ ਤੁਹਾਡੀ?
ਸਾਰੇ ਤੇ ਫਿਰ ਉਹੀ ਗੱਲ ਆ ਗਈ ਨਾ ਵੀ ਮੈਂ ਹੀ ਉਹਨੂੰ ਮਾਰਿਆ ਵਾ।
ਹਾਂਜੀ।
ਸਾਰੇ ਤੇ ਤਾਂ ਫਿਰ ਉਹੀ ਆ ਗਏ ਨਾ।
ਭਾਜੀ, ਇੱਥੇ ਭੀੜ ਤਾਂ ਹੈ ਨਹੀਂ ਸੀਗੀ।
ਹੁਣ ਇਹਨੂੰ ਬੀਬੀ
ਭਾਜੀ, ਬੱਚੇ ਦੀ ਲੜਾਈ ਵਿੱਚ ਤੁਸੀਂ ਪਰਿਵਾਰ ਨਾਲ ਵੀ
ਇਕੱਲੇ ਤੁਸੀਂ ਇਕੱਲੇ ਦੇ ਨਾਲ ਲੱਗੇਗਾ ਨਾ, ਹੁਣ ਭੀੜ ਤਾਂ ਹੈ ਨਹੀਂ।
ਮਾਰਨ ਦਾ ਕੀ ਅਸਰ ਆ ਗਿਆ ਵੀ ਤੁਸੀਂ ਬੱਚੇ ਨੂੰ ਇੰਨੀ ਬੇਰਹਿਮੀ ਨਾਲ ਕੁੱਟਿਆ? ਕੱਲ੍ਹ ਨੂੰ ਬੱਚੇ ਦੀ ਜਾਨ ਚਲੀ ਜਾਂਦੀ, ਉਹਦਾ ਜ਼ਿੰਮੇਵਾਰ ਕੌਣ ਹੁੰਦਾ ਫਿਰ?
ਭਾਜੀ, ਮੈਂ ਬੇਰਹਿਮੀ ਨਾਲ ਕੁੱਟਿਆ ਹੀ ਨਹੀਂ ਉਹਨੂੰ।
ਉਹਦੇ ਭਾਜੀ ਲਾਸ਼ਾਂ ਕਿੱਦਾਂ ਪੈ ਗਈ? ਡੰਡੇ ਤਾਂ ਮਾਰੇ।
ਇਹ ਮੈਨੂੰ ਪਤਾ, ਮੈਂ ਇੱਕ ਡਾਂਗ ਮਾਰੀ ਸੀ, ਜ਼ਰੂਰ ਮਾਰੀ ਸੀ। ਮੈਂ ਉਹੀ ਬਾਰ-ਬਾਰ ਕਹਿੰਦਾ ਵੀ ਇੱਕੋ ਹੀ ਮਾਰੀ ਸੀ।
ਤੁਸੀਂ ਤਾਂ ਦਾਰੂ ਪੀਤੀ ਸੀ ਨਾਲੇ ਦੱਸਦੇ ਪਏ।
ਦਾਰੂ ਭਾਜੀ ਮੈਂ ਚੰਗਾ ਦੋ ਬੋਤਲਾਂ ਪੀ ਗਿਆ ਸੀਗਾ।
ਅੱਛਾ ਜੀ।
ਹਾਂ, ਇੱਕ ਅੱਧਾ ਪੈਗ ਪੀਤਾ ਸੀ ਨਾਲ ਉਹਦੇ ਨਾਲ। ਰੋਂਦਾ ਰੋਂਦਾ ਉੱਚੀ ਉੱਚੀ ਆ ਗਿਆ ਮੇਰੇ ਆ ਦੇਖੋ ਤਾਇਆ ਮੈਨੂੰ ਮਾਰਿਆ, ਠੀਕ ਨਹੀਂ?
ਲੜਾਈ ਕੀ ਸੀ, ਤੁਹਾਨੂੰ ਪਤਾ?
ਲੜਾਈ ਉਹ ਇਹਨੇ ਸਾਹਮਣੇ ਗਵਾਂਢੀਆਂ ਦਾ ਕਿਤੇ ਸੰਗਲ ਸੁੰਗਲ ਚੋਰੀ ਕੀਤਾ ਸੀ, ਠੀਕ ਆ?
ਅੱਛਾ ਜੀ।
ਤੇ ਉਹ ਸੰਗਲ ਦੇ ਚੋਰੀ ਦੇ ਚੱਕਰ 'ਚ ਉਹ ਕੁਆੜੀਆ ਵੀ ਕਹਿੰਦਾ ਵੀ ਮੈਨੂੰ ਵੇਚ ਕੇ ਗਿਆ ਵਾ।
ਨਹੀਂ, ਲੇਕਿਨ ਬੱਚੇ ਨੇ ਤਾਂ ਦੱਸਿਆ, ਬੱਚੇ ਦੇ ਮਦਰ ਨੇ ਵੀ ਜਿਹੜਾ ਸੰਗਲ ਆ ਉਹਨੂੰ ਕਿਸੇ ਨੇ ਦਿੱਤਾ ਸੀਗਾ ਤੇ ਉਹਨਾਂ ਨੇ ਦਿੱਤਾ ਤੇ ਬੱਚੇ ਨੂੰ ਪਤਾ ਨਹੀਂ ਸੀਗਾ ਇਸ ਚੀਜ਼ ਦਾ।
ਭਾਜੀ, ਜਿਨ੍ਹਾਂ ਨੇ ਦਿੱਤਾ ਸੀਗਾ ਉਹ ਉਸ ਦਿਨ ਨਕੋਦਰ ਗਏ ਹੋਏ ਸੀਗੇ ਸਾਰੇ ਜਣੇ, ਠੀਕ ਆ? ਉਹ ਕਹਿੰਦੇ ਵੀ ਇਹਨੇ ਵੇਚਿਆ ਵਾ। ਇਹ ਕਵਾੜੀਆਂ ਕੋਲ ਜਾ ਕੇ ਲੈ ਆਏ, ਕਵਾੜੀਆਂ ਨੇ ਖੁਦ ਕਿਹਾ ਵੀ ਉਹੀ ਮੁੰਡਾ ਸੀਗਾ।
ਚਲੋ ਭਾਜੀ
ਇਹਨੇ ਕਿਤੇ ਰਾਤ ਨੂੰ ਉਹਨੂੰ ਮਾੜਾ ਜਿਹਾ ਕਹਿਤਾ, ਹਾਂ ਤੂੰ ਸੰਗਲ ਵੇਚਿਆ ਵੀ, ਚੋਰ ਕਹਿਤਾ ਜਿੱਦਾਂ ਵੀ, ਇਹਨੇ ਇਹਨੂੰ ਚਪੇੜਾਂ ਮਾਰਨੀ ਸ਼ੁਰੂ ਕਰਤੀਆਂ। ਇਹ ਰੋਂਦਾ ਰੋਂਦਾ ਘਰੇ ਆ ਗਿਆ, ਉਹਦੇ ਚੱਕਰ 'ਚ ਮੈਂ ਚੱਲ ਗਿਆ ਉਹਦੇ ਡਾਂਗ ਮਾਰਾਂ।
ਭਾਜੀ, ਉਹਨੇ ਤਾਂ ਬੱਚੇ ਦੇ ਤਾਂ ਚਲੋ ਹੁਣ ਚਪੇੜ ਮਾਰਤੀ, ਗਲਤੀ ਤੁਹਾਨੂੰ ਗਲਤੀ ਕਰਨੀ ਚਾਹੀਦੀ ਸੀ ਬੱਚੇ ਨੂੰ ਪਿਆਰ ਨਾਲ ਸਮਝਾਇਆ
ਚਲੋ ਭਾਜੀ, ਹੋ ਹੀ ਜਾਂਦਾ ਵਾ ਸਾਰੇ ਘਰੇ 'ਚ ਇਹੀ ਚਲੋ ਮੈਂ ਨਹੀਂ ਕਰਨੀ ਚਾਹੀਦੀ ਸੀ, ਮੈਂ ਨਹੀਂ ਕਰਨੀ ਚਾਹੀਦੀ ਸੀਗੀ। ਮੈਂ ਹੁਣ ਵੀ ਚਲੋ ਗਲਤੀ ਮੰਨ ਲਈ ਬਸ, ਠੀਕ ਆ।
ਚਲੋ ਠੀਕ ਆ, ਕੋਈ
ਇਹ ਤਾਂ ਮੈਨੂੰ ਵੀ ਰਾਤੀ ਇਹਨੇ ਕਿਹਾ।